ਵੀ ਇੰਨਾ ਜਪ ਤਪ, ਇਸ ਗੱਲ ਨੂੰ ਮੈਂ ਦਾਅਵੇ ਨਾਲ ਕਹਿ ਰਿਹਾ ਗੁਰੂ ਦੀ ਹਜ਼ੂਰੀ ਵਿੱਚ, ਜੇ ਅੱਜ ਦੁਨੀਆ ਖੜੀ ਹੈ ਨਾ ਤੇ ਨਾਮ ਦੇ ਆਸਰੇ, ਤੇ ਇਹ ਜਿੰਨਾ ਨਾਮ ਹੈ ਨਾ ਨਾਨਕਸਰ ਸੰਪਰਦਾ ਜਪਾ ਰਹੀ ਹੈ ਨਾ ਸੰਗਤ ਨੂੰ, ਵਰਲਡ 'ਚ ਕਿਤੇ ਵੀ ਚਲੇ ਜਾਓ ਇੰਨਾ ਜਪ ਤਪ ਹੁੰਦਾ ਹੀ ਨਹੀਂ ਕਿਤੇ, ਬਸ ਕਿਤੇ ਨਹੀਂ ਹੁੰਦਾ। ਇਹ ਤਾਂ ਉਹ ਸੱਚੀਆਂ ਰੂਹਾਂ, ਭਿੱਜੀਆਂ ਹੋਈਆਂ ਰੂਹਾਂ, ਧੰਨ ਬਾਬਾ ਕੁੰਦਨ ਸਿੰਘ ਜੀ ਵਰਗੀਆਂ, ਧੰਨ ਬਾਬਾ ਜਗੀਰ ਸਿੰਘ ਜੀ ਵਰਗੀਆਂ ਰੂਹਾਂ ਜਦੋਂ ਨਿਤਨੇਮ ਕਰਕੇ ਸਿਮਰਨ ਕਰਕੇ ਕਹਿੰਦੀਆਂ ਨਾ ਸੱਚਾਈ ਨਾਲ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਭਾਰ ਠੱਲ ਜਾਂਦਾ ਹੈ, ਧਰਤੀ ਗਰਕ ਹੋਣੋਂ ਬਚ ਜਾਂਦੀ ਆ। ਜਿਨ੍ਹਾਂ ਤੇ ਅੱਜ ਉਂਗਲਾਂ ਕਰਦੇ ਆ, ਨਹੀਂ ਮੰਗਦੇ। ਉਹ ਸੁਣਾਉਂਦੇ ਹੁੰਦੇ ਸੀ ਨਾ, ਕਹਿੰਦੇ ਕਿਸੇ ਸੰਤ ਨੂੰ ਕਿਸੇ ਤਰਕਵਾਦੀ ਨੇ ਪੁੱਛਿਆ, ਕਹਿੰਦਾ ਬਾਬਾ ਜੀ ਤੁਹਾਡਾ ਵੀ ਸਰੀਰ ਮੇਰੇ ਵਰਗਾ, ਬਸ ਇੰਨਾ ਫਰਕ ਹੈ ਤੁਸੀਂ ਚੋਲਾ ਪਾਇਆ, ਮੈਂ ਕੁੜਤਾ ਪਜਾਮਾ ਪਾਉਣਾ, ਪਰ ਤੁਹਾਨੂੰ ਲੋਕੀ ਮੱਥੇ ਟੇਕਦੇ ਆ, ਤੁਹਾਡਾ ਸਤਿਕਾਰ ਕਰਦੇ ਆ, ਜੀ ਆਇਆਂ ਨੂੰ ਲੋਕੀ ਤੁਹਾਨੂੰ ਕਹਿੰਦੇ ਆ, ਮੈਨੂੰ ਕਿਉਂ ਨਹੀਂ ਕੋਈ ਬੁਲਾਉਂਦਾ, ਇਹ ਫਰਕ ਕੀ ਹੈ? ਸੰਤ ਉਹਨੂੰ ਫੜ ਕੇ ਨਾ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਿਆਏ, ਕਹਿੰਦੇ ਹੁਣੇ ਹੀ ਫਰਕ ਕੱਢ ਦਿੰਦੇ ਆ, ਤੇਰੇ ਵਿੱਚ ਤੇ ਇੱਕ ਸਾਧੂ ਵਿੱਚ ਆਹ ਫਰਕ ਹੈ। ਗੁਰੂ ਸਾਹਿਬ ਦੀ ਹਜ਼ੂਰੀ 'ਚ ਲਿਆਏ, ਕਹਿੰਦੇ ਬਸ ਫਰਕ ਹੁਣ ਨਿਕਲ ਜਾਣਾ, ਜਿਵੇਂ ਮੈਂ ਅਰਦਾਸ ਕਰੂੰ ਉਵੇਂ ਹੀ ਕਰੀ ਜਾਈਂ ਸਾਡੇ ਪਿੱਛੇ। ਕਹਿੰਦਾ ਜੀ ਕਿਰਪਾ ਕਰੋ। ਸੰਤ ਕਹਿੰਦੇ ਹੇ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ ਸੱਚੇ ਪਾਤਸ਼ਾਹ, ਪਿੱਛੇ ਖੜਾ ਕਹਿੰਦਾ ਹੇ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ ਸੱਚੇ ਪਾਤਸ਼ਾਹ। ਸੰਤ ਕਹਿੰਦੇ ਹੇ ਗੁਰੂ ਨਾਨਕ ਮਹਾਰਾਜ ਮੇਰਾ ਕੱਖ ਨਾ ਰਵੇ। ਇਹ ਜਿਹਦੇ ਦਰ ਤੇ ਬੈਠੇ ਹੋ ਨਾ ਬਾਬਾ ਨੰਦ ਸਿੰਘ ਜੀ, ਕਹਿੰਦੇ ਮੇਰਾ ਕੱਖ ਨਾ ਰਵੇ, ਤੇਰਾ ਤੇਰਾ, ਤੂੰ ਹੀ ਤੂੰ, ਗੁਰੂ ਨਾਨਕ ਹੀ ਗੁਰੂ ਨਾਨਕ। ਕਹਿੰਦੇ ਜਿੱਦਾਂ ਅਵਸਥਾ ਬਣੀ ਨਾ ਤੇ ਲੱਤਾਂ ਤਾਂ ਬੰਨ ਕੇ ਦਰਖਤ ਨਾਲ ਲਮਕ ਕੇ ਪੁੱਠੇ, ਤੇ ਸਾਧੂ ਪੁੱਛਦੇ ਨੇ ਨਾਲ ਦੇ ਗੁਰ ਭਾਈ, ਉਹ ਕਹਿੰਦੇ ਰਿਖੀ ਜੀ ਆ ਪੁੱਠੇ ਲਮਕੀ ਜਾਂਦੇ ਹੋ, ਥੱਲੇ ਉਤਰੋ। ਕਹਿੰਦੇ ਥੱਲੇ ਪੈਰ ਕਿੱਥੇ ਰੱਖਾਂ, ਜਿੱਥੇ ਪੈਰ ਰੱਖਣਾ ਚਾਹਣਾ ਆ ਮੈਂ ਕੀ ਕੀ ਕਰਾਂ? ਕਹਿੰਦੇ ਬਾਬਾ ਨੰਦ ਸਿੰਘ ਜੀ ਕਹਿੰਦੇ ਮੈਂ ਕਿੱਥੇ ਪੈਰ ਰੱਖਾਂ, ਮੈਨੂੰ ਤਾਂ ਹਰ ਪਾਸੇ ਗੁਰੂ ਨਾਨਕ ਹੀ ਦਿਸੀ ਜਾਂਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਦਾਸ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਜਿੰਨਾ ਚਿਰ ਰੰਚਕ ਮਾਤਰ ਵੀ ਨਫ਼ਰਤ ਦਾ ਵੀ ਹੈ ਨਾ ਤੁਹਾਡੇ ਅੰਦਰ ਕਿਸੇ ਦੇ ਪ੍ਰਤੀ ਈਰਖਾ, ਖੁਸ਼ੀ ਨੂੰ ਅਰਦਾਸ ਕਰਿਆ ਕਰੋ ਤੇਰੇ ਭਾਣੇ ਸਰਬੱਤ ਦਾ ਭਲਾ। ਨਾਟਕ ਹੈ, ਪਖੰਡ ਹੈ ਬਸ।
ਸਰਬੱਤ ਦਾ ਭਲਾ ਤਾਂ ਤੇਰੇ ਲਈ ਸ਼ੁਰੂ ਉੱਥੋਂ ਹੁੰਦਾ ਜਿਹਦੇ ਨਾਲ ਤੂੰ ਸਭ ਤੋਂ ਵੱਧ ਨਫ਼ਰਤ ਕਰਦਾ ਹੈ, ਉਹਦਾ ਭਲਾ ਸ਼ੁਰੂ ਕਰ। ਮਾਲਕਾ ਇਹ ਤੋਂ ਸ਼ੁਰੂ ਕਰੀ। ਦਾਸ ਆਪਣੀ ਹੱਡ ਬੀਤੀ ਸੁਣਾ ਰਿਹਾ ਤੁਹਾਨੂੰ, ਲਾਈਵ ਚੱਲ ਰਿਹਾ ਪ੍ਰੋਗਰਾਮ। 7-8 ਬੰਦਿਆਂ ਦੇ ਨਾ ਮੈਂ ਨਾਂ ਲਿਖ ਲਏ। ਅੱਜ ਤੋਂ 15 ਸਾਲਾਂ ਪਹਿਲਾਂ ਦੀ ਗੱਲ ਹੈ, ਜਦੋਂ ਮੈਂ ਤਖਾਣਬੱਧ ਗਿਆ ਹੀ ਗਿਆ ਤੇ ਮੈਂ ਚੰਡੀ ਦੀ ਵਾਰ ਦਾ ਪਾਠ ਸ਼ੁਰੂ ਕਰ ਲਿਆ, 51 ਪਾਠ, ਤੇ ਅਰਦਾਸ ਕਰਿਆ ਕਰਾਂ। ਦੇਖੋ, ਜਾਂ ਬਚਪਨਾ ਕਹਿ ਲੋ ਜਾਂ ਅਣਜਾਣੀ ਮਤ, ਮੈਂ ਕਿਹਾ ਮਹਾਰਾਜ ਇਹਨਾਂ ਦਾ ਬੇੜਾ ਹੀ ਗਰਕ ਕਰਦੀ ਸੱਤਾਂ ਜਣਿਆਂ ਦਾ। ਦੇਖੋ ਇਹ ਅਰਦਾਸ ਸ਼ੁਰੂ ਕਰਤੀ, ਚੰਡੀ ਦੀ ਵਾਰ ਦੇ 51 51 ਪਾਠ ਕਰਿਆ ਕਰਾਂ। ਤੇ 8-9 ਦਿਨ ਬੀਤੇ, ਅਜੇ ਸੁੱਤਾ ਹੀ ਪਿਆ ਸੀ, ਰਾਤ ਨੂੰ ਉੱਠਣਾ ਸੀ 1:30 ਵਜੇ। ਆ ਗਏ ਧੰਨ ਬਾਬਾ ਕੁੰਦਨ ਸਿੰਘ ਜੀ, ਸੁਪਨੇ 'ਚ ਆ ਗਏ। ਪਤਾ ਕੀ ਕਹਿੰਦੇ? ਕਹਿੰਦੇ ਨਾਮ ਉਰੇ ਸੰਤ ਨਾ ਲਿਖਾਇਆ ਕਰ, ਫਿਰ ਬਾਬਾ ਨਾ ਬਣਿਆ ਕਰ। ਦੇਖੋ ਲਾਡ ਵਿੱਚ ਕਹਿੰਦੇ ਜੇ ਮੰਗਣਾ ਤੇ ਉਹਨਾਂ ਲਈ ਵੀ ਸਮੱਤ ਮੰਗ, ਉਹਨਾਂ ਦਾ ਵੀ ਭਲਾ ਮੰਗ, ਵੀ ਵਾਹਿਗੁਰੂ ਉਹਨਾਂ ਨੂੰ ਵੀ ਸਮੱਤ ਦੇ ਦੇ, ਉਹਨਾਂ ਦਾ ਬੇੜਾ ਨਾ ਗਰਕ ਕਰ। ਆਖੋ ਸਤਨਾਮ। ਇਹ ਹੈ ਮੁਰਸ਼ਦ, ਗੁਰੂ ਪੀਰ। ਸਿਰ ਤੇ ਡੰਡਾ ਹੋਵੇ ਜਿਹਦੇ, ਉਹ ਭੈੜੇ ਪਾਸਿਓਂ ਮੋੜ ਲੈਂਦਾ। ਤੇ ਜਿਹਨੇ ਗੁਰੂਆਂ ਪੀਰਾਂ ਦੀਆਂ ਫੋਟੋਆਂ ਹੀ ਕੱਢਤੀਆਂ ਬਾਹਰ, ਗੁਰੂਆਂ ਪੀਰਾਂ ਦੇ ਸਰੂਪਾਂ ਨੂੰ ਹੀ ਨਹੀਂ ਕੱਖ ਜਾਣਿਆ। ਜੇ ਸਿਰ ਤੇ ਮੁਰਸ਼ਦ ਹੋਊਗਾ ਨਾ, ਬਚਾਊਗਾ। ਹੋਏਗਾ ਖਸਮ ਤਾਂ ਲਏਗਾ ਰਾਖ, ਜੇ ਖਸਮ ਹੋਊਗਾ ਤੇ ਜ਼ਰੂਰ ਬਚਾ ਲੂਗਾ ਤੈਨੂੰ ਪਾਪ ਤੋਂ, ਜ਼ਰੂਰ ਬਚਾ ਲੂਗਾ। ਪਰ ਜੇ ਸਿਰ ਤੇ ਖਸਮ ਨਹੀਂ, ਬਸ ਲਗਾਮ ਤੋਂ ਬਗੈਰ ਫਿਰ ਦੇਖ ਲਓ ਕੀ ਹਾਲ ਹੈ। ਲਗਾਮ ਫੜਾਈਏ ਆਪਾਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਕਿ ਮਹਾਰਾਜ ਸਾਨੂੰ ਨਹੀਂ ਪਤਾ, ਗੁਰਬਾਣੀ ਤਾਂ ਸਾਰੀ ਦੁਨੀਆ ਪੜ੍ਹਦੀ ਹੈ, ਵਿਚਾਰਦੀ ਹੈ, ਪਰ ਚੱਲਣ ਦਾ ਨਹੀਂ ਪਤਾ। ਇਹ ਸਮੱਤ ਮੱਤ ਤੁਸੀਂ ਹੀ ਦੇ ਸਕਦੇ ਹੋ। ਇਹ ਸਮੱਤ ਸਾਧੂ ਤੇ ਪਾਈ, ਪੜਿਓ ਵਿਸਰ ਗਈ ਸਭ ਤਾਤ ਪਰਾਈ। ਮੈਂ ਕਿਹਾ ਇਹਨਾਂ ਦਾ ਬੇੜਾ ਗਰਕ ਕਰਦੇ। ਸੁਪਨੇ ਚ ਆ ਕੇ ਇਸ਼ਾਰਾ ਦੇ ਕੇ ਕਹਿੰਦੇ ਫੇਰ ਨਹੀਂ, ਕਹਿੰਦੇ ਇਹ ਮੰਗਿਆ ਕਰ ਮਹਾਰਾਜ ਇਹਨਾਂ ਦਾ ਵੀ ਭਲਾ ਕਰ ਦੇ, ਇਹਨਾਂ ਨੂੰ ਸਮੱਤ ਦੇ ਦੇ, ਇਹਨਾਂ ਨੂੰ ਵੀ ਗੱਲ ਨਾਲ ਲਾ ਲੈ। ਠੀਕ ਹੈ ਬਾਬਾ ਜੀ, ਇਹ ਫਰਕ ਹੈ ਬਸ।
Please subscribe to our YouTube channel Shri Bhucho Sahib to get more updates and new videos of Sant Baba Sukhdev Singh Ji Dera Rumi Bhucho.